ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ ਤੁਹਾਡਾ ਨੂੰਹ ਸੱਸ ਦੇ ਪ੍ਰੋਗਰਾਮ ਵਿੱਚ, ਜਿਸ ਵਿੱਚ ਅਸੀਂ ਹਰ ਵਾਰ ਦੀ ਤਰ੍ਹਾਂ ਕੁਝ ਨਵੇਂ ਦੇਸੀ ਟੋਟਕੇ ਲੈ ਕੇ ਆਉਂਦੇ ਹਾਂ, ਜੋ ਅਸੀਂ ਖੁਦ ਆਪਦੇ ਘਰ 'ਚ ਵਰਤਦੇ ਹਾਂ ਤੇ ਆਪਦੀ ਸਿਹਤ ਨੂੰ ਸਹੀ ਰੱਖਦੇ ਹਾਂ। ਸੋ ਸਾਡੀ ਇੱਛਾ ਹੁੰਦੀ ਹੈ ਕਿ ਸਾਡੇ ਵੀਰ ਭੈਣ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆ, ਹੋ ਸਕਦਾ ਸਾਡਾ ਇੱਕ ਛੋਟਾ ਜਿਹਾ ਨੁਸਖਾ ਤੁਹਾਡੀ ਜਿਹੜੀ ਸਿਹਤ ਨੂੰ ਆ ਉਹ ਤੰਦਰੁਸਤ ਬਣਾਵੇ। ਸੋ ਅੱਜ ਜਿਹੜਾ ਅਸੀਂ ਨੁਸਖਾ ਲੈ ਕੇ ਆਏ ਹਾਂ, ਉਹਦੇ ਵਿੱਚ ਬਹੁਤ ਹੀ ਜਿਹੜੀ ਸਮੱਸਿਆ ਹੈ ਉਹ ਬਜ਼ੁਰਗਾਂ ਨੂੰ ਆ ਰਹੀ ਹੈ ਕਿ ਉਹਨਾਂ ਦੇ ਗੋਡੇ ਬਹੁਤ ਦੁਖਦੇ ਆ। ਸੋ ਅੱਜ ਤੋਂ ਕਈ ਸਾਲ ਪਹਿਲਾਂ ਜੀ ਆਪਣੇ ਮੰਮੀ ਦੇ ਵੀ ਗੋਡੇ ਦੁਖਣ ਲੱਗ ਗਏ ਸੀਗੇ ਤੇ ਮੰਮੀ ਨੇ ਜਿਹੜੀ ਅਖਰੋਟ ਦੀ ਜਿਹੜੀ ਅਖਰੋਟਾਂ ਦੀ ਪੰਜੀਰੀ ਬਣਾਉਣੀ ਸ਼ੁਰੂ ਕਰਤੀ ਸੀਗੀ ਤੇ ਉਹ ਫਿਰ ਹਰ ਸਰਦੀ ਉਹ ਬਣਾਉਂਦੇ ਸੀਗੇ ਤੇ ਉਹਦਾ ਸੇਵਨ ਕਰਦੇ ਸੀ ਤੇ ਉਹਨਾਂ ਦੇ ਗੋਡੇ ਬਿਲਕੁਲ ਠੀਕ ਹੋ ਗਏ ਸੀਗੇ। ਸੋ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਮੰਮੀ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੰਮੀ, ਅੱਜ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਜਿਹੜੀ ਇਹ ਗੋਡਿਆਂ ਦੀ ਪੰਜੀਰੀ ਤੁਸੀਂ ਬਣਾਉਂਦੇ ਹੋ, ਹਰ ਸਾਲ ਬਣਾਉਂਦੇ ਹੋ ਨਾ, ਉਹਦੇ ਵਿੱਚ ਤੁਸੀਂ ਫਿਰ ਕਿਹੜੀ ਕਿਹੜੀ ਸਮੱਗਰੀ ਵਰਤਦੇ ਸੀ, ਕਿੰਨਾ ਘਿਓ ਹਨਾ, ਉਹ ਪੂਰੇ ਵਿਸਥਾਰ ਨਾਲ ਦਰਸ਼ਕਾਂ ਨੂੰ ਦੱਸਣਾ ਤੇ ਨਾਲ ਇਹ ਦੱਸਿਓ ਕਿ ਕਿਹੜੀ ਚੀਜ਼ ਪਹਿਲਾਂ ਪਾਉਣੀ ਹੈ, ਕਿਹੜੀ ਮਗਰੋਂ ਪਾਉਣੀ, ਕਿਉਂਕਿ ਕਈ ਵਾਰ ਸਾਡੀ ਪੰਜੀਰੀ ਖਰਾਬ ਹੋ ਜਾਂਦੀ ਹੈ ਹਨਾ, ਉਹ ਦੱਸੋ ਤੁਸੀਂ।
ਹੂੰ ਇਹ ਹੂੰ ਹਾਂ, ਹਾਂਜੀ ਹਾਂ। ਅਤੇ ਉਹ ਵੀਰਪਾਲ, ਜਦੋਂ ਮੈਂ ਅੱਜ ਤੋਂ ਦਸ ਗਿਆਰਾਂ ਸਾਲ ਪਹਿਲਾਂ ਮੇਰੇ ਗੋਡੇ ਦੁਖਣ ਲੱਗ ਗਏ, ਮੈਨੂੰ ਐਂ ਹੋਇਆ ਵੀ ਹਾਏ ਹੁਣੇ ਗੋਡੇ ਦੁਖਣ ਲੱਗ ਗਏ, ਕੀ ਕਰਾਂਗੇ।
ਹਾਂਜੀ।
ਮੈਂ ਤੇਰੀ ਦੀਦੀ ਨੂੰ, ਰਿੰਪੀ ਨੂੰ ਆਖਿਆ, ਮੈਂ ਕਿਹਾ ਬੇਟੇ ਮੇਰੇ ਤਾਂ ਗੋਡੇ ਹੀ ਬਾਹਲੇ ਦੁਖਣ ਲੱਗ ਗਏ।
ਹੂੰ।
ਉੱਥੇ ਉਹਨਾਂ ਦੇ ਕਿਸੇ ਨੇ ਗੁਆਂਢ 'ਚ ਪੰਜੀਰੀ ਬਣਾਈ ਸੀ।
ਅੱਛਾ।
ਉਹ ਕਹਿੰਦੀ ਮੰਮੀ ਮੈਂ ਤੈਨੂੰ ਲਿਖ ਕੇ ਭੇਜੂੰਗੀ, ਤੁਸੀਂ ਇਹੀ ਪੰਜੀਰੀ ਬਣਾਇਓ।
ਹੂੰ।
ਮੈਂ ਕਿਹਾ ਠੀਕ ਹੈ।
ਠੀਕ ਹੈ।
ਪਹਿਲਾਂ ਤਾਂ ਮਨ ਜੇ ਨੂੰ ਐਂ ਹੋਇਆ ਵੀ ਇਹਨੇ ਕੀ ਆਰਾਮ ਆ, ਕੀ ਫਰਕ ਪੈਣਾ।
ਵੀ ਕਿੱਥੇ ਫਰਕ ਪਊਗਾ?
ਕਹਿੰਦੀ ਬਣਾ ਕੇ ਤਾਂ ਦੇਖ ਲਓ। ਉਹਨਾਂ ਨੇ ਆਖਿਆ ਵੀ ਕਿਲੋ ਤੁਸੀਂ ਬੇਸਣ ਲੈ ਲਓ।
ਕਿਲੋ ਬੇਸਣ,
ਹਾਂ, ਕਿਲੋ ਬੇਸਣ ਲੈ ਲਓ, ਉਹਦੇ ਵਿੱਚ ਤੁਸੀਂ ਕਿਲੋ ਹੀ ਅਖਰੋਟ ਪਾ ਲਓ।
ਅਖਰੋਟ।
ਹਾਂ, ਅਖਰੋਟ ਜ਼ਿਆਦਾ ਮਾਤਰਾ 'ਚ ਪਾਉਣੇ ਆ ਕਿਉਂਕਿ ਇਹ ਆਪਾਂ ਨੂੰ ਵੀ ਚਿਕਨਾਹਟ ਦਿੰਦੇ ਹੈ।
ਹੂੰ ਹੂੰ ਹੂੰ।
ਅਤੇ ਵਿੱਚ ਤੁਸੀਂ ਉਹਦੇ ਵਿੱਚ ਅੱਧੀ ਕਿਲੋ ਬਦਾਮ ਪਾ ਲਓ ਅਤੇ ਕਾਲੀ ਮਿਰਚ ਪਾ ਲਓ ਸੌ ਗ੍ਰਾਮ ਅਤੇ ਤੁਸੀਂ ਕਮਰਕਸ ਪਾ ਲਓ, ਸੌ ਗ੍ਰਾਮ ਕਮਰਕਸ ਪਾ ਲਓ ਅਤੇ ਤੁਸੀਂ ਅੱਧੀ ਕਿਲੋ ਖਸਖਸ ਪਾ ਲਓ।
ਹੂੰ। ਹਾਂਜੀ। ਹੂੰ। ਅੱਧਾ ਕਿਲੋ ਖਸਖਸ,
ਖਸਖਸ ਪਾ ਲਓ, ਖਸਖਸ ਪਾ ਲਓ, ਵਿੱਚ ਪੰਜੇ ਮਗਜ਼ ਪਾ ਲਓ।
ਪੰਜੇ ਮਗਜ, ਠੀਕ ਹੈ।
ਹਾਂ, ਪੰਜੇ ਚਾਰ ਪੰਜੇ ਮਗਜ਼ ਪਾ ਲਓ ਅਤੇ ਹੋਰ ਤੁਸੀਂ ਵੀ ਆਹ ਲੋਧ ਆਹ ਗੂੰਦ ਹੁੰਦੀ ਹੈ, ਗੂੰਦ, ਇੱਕ ਤਾਂ ਗੂੰਦ ਕਤੀਰਾ ਹੁੰਦੀ ਹੈ, ਇੱਕ ਗੂੰਦ ਹੁੰਦੀ ਹੈ, ਉਹ ਜਾਪੇ ਵਾਲੀਆਂ ਬੁੜੀਆਂ ਨੂੰ ਵੀ ਪਾਈ ਜਾਂਦੀ ਹੈ।
ਹੂੰ। ਹਾਂਜੀ। ਇੱਕ ਗੂੰਦ ਹੁੰਦੀ ਹੈ। ਹੂੰ। ਹੂੰ। ਫੁੱਲ ਮਖਾਣੇ ਵੀ ਪਾ ਸਕਦੇ ਆ ਮੈਨੂੰ ਲੱਗਦਾ।
ਹਾਂਜੀ, ਅਤੇ ਤੁਸੀਂ ਗੂੰਦ ਪਾ ਲਓ ਉਹਦੇ 'ਚ, ਪਾਈਆ ਗੂੰਦ ਪਾ ਲਓ, ਨਹੀਂ ਅੱਧੀ ਕਿਲੋ, ਉਹ ਤੁਹਾਡੀ ਆਪਦੀ ਇੱਛਾ ਮੁਤਾਬਕ ਹੈ ਜਿੰਨਾ ਕੁ ਤੁਸੀਂ ਖਾ ਸਕਦੇ ਹੋ, ਹੈ ਨਾ।
ਠੀਕ ਹੈ। ਇੱਛਾ, ਠੀਕ ਹੈ।
ਅਤੇ ਫੁੱਲ ਮਖਾਣੇ ਤੁਸੀਂ ਫਰਾਈ ਕਰਕੇ ਉਹ ਵੀ ਪਾ ਸਕਦੇ ਹੋ।
ਹੂੰ, ਪਿੱਪਲ ਲਾਖ,
ਹਾਂ, ਪਿੱਪਲ ਲਾਖ ਪਾ ਸਕਦੇ ਹੋ।
ਠੀਕ ਹੈ।
ਪਿੱਪਲ ਲਾਖ ਤੁਸੀਂ ਵੀ ਥੋੜ੍ਹੀ ਜਿਹੀ ਕੌੜੀ ਹੁੰਦੀ ਹੈ, ਉਹ ਘੱਟ ਘੱਟ ਮਤਲਬ ਸੌ ਗ੍ਰਾਮ ਹੀ ਪਾਓ, ਕਿਉਂਕਿ ਕੌੜੀ ਜ਼ਿਆਦਾ ਬਹੁਤ ਹੁੰਦੀ ਹੈ ਉਹ।
ਉਹ ਘੱਟ ਮਾਤਰਾ ਚ ਪਾਉਣੀ ਹੈ। ਠੀਕ ਹੈ। ਇੱਕ ਸਫੈਦ ਮੂਸਲੀ।
ਹਾਂ, ਇੱਕ ਸਫੈਦ ਮੂਸਲੀ, ਉਹ ਵੀ ਤੁਸੀਂ ਸੌ ਗ੍ਰਾਮ ਪਾ ਸਕਦੇ ਹੋ।
ਹੂੰ। ਸੌ ਗ੍ਰਾਮ।
ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਹਿਲਾਂ, ਹਾਂ, ਚਿੱਟੇ ਤਿਲ ਵੀ ਪਾ ਸਕਦੇ ਹੋ।
ਤੇ ਅਲਸੀ ਤੇ ਚਿੱਟੇ ਤਿਲ ਵੀ ਪਾ ਸਕਦੇ ਆ ਕਹਿੰਦੇ। ਹਾਂਜੀ।
ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਧੁੱਪ ਲਵਾ ਕੇ, ਜਿਹੜੀ ਕੋਈ ਚੀਜ਼ ਬਾਹਲੀ ਉਹ ਆ, ਉਹਨੂੰ ਤਾਂ ਤੁਸੀਂ ਮਾੜਾ ਮੋਟਾ ਵੀ ਤਵੇ 'ਤੇ ਰੋਸਟ ਕਰ ਲਓ ਭਾਂਡੇ 'ਚ ਪਾ ਕੇ, ਅਤੇ ਉਹਨਾਂ ਨੂੰ ਤੁਸੀਂ ਗ੍ਰੈਂਡ ਕਰ ਲਓ।
ਹੂੰ ਹੂੰ
ਗ੍ਰੈਂਡ ਕਰਕੇ ਜਿਹੜੀ ਤੁਸੀਂ ਖਸਖਸ ਪਾਉਣੀ ਹੈ, ਪਹਿਲਾਂ ਘਿਓ ਤਰਤਾ, ਫਿਰ ਤੁਸੀਂ ਵੇਸਣ ਪਾ ਤਾ।
ਹੂੰ ਹੂੰ
ਜਦੋਂ ਉਹ ਚੀਜ਼ ਭੁੱਜ ਗਈ ਜਮਾਂ, ਉਦੋਂ ਉਹਦੇ 'ਚ ਤੁਸੀਂ ਪਹਿਲਾਂ ਖਸਖਸ ਪਾਉਣੀ ਹੈ ਅਤੇ ਗੂੰਦ, ਗੂੰਦ ਸਾਰਿਆਂ ਨੂੰ ਪਹਿਲਾਂ ਪਾਉਣੀ ਹੈ, ਪਹਿਲਾਂ ਗੂੰਦ, ਕਿਉਂਕਿ ਗੂੰਦ ਕੱਚੀ ਰਹਿ ਜੇ ਨਾ ਫਿਰ ਉਹ ਖਾਧੀ ਨਹੀਂ ਜਾਂਦੀ।
ਸਾਰਿਆਂ ਨਾਲੋਂ ਪਹਿਲਾਂ ਜਦੋਂ ਘਿਓ ਭੁੰਨ ਲਿਆ ਕਿ ਜਦੋਂ ਵੇਸਣ ਭੁੰਨ ਲਿਆ?
ਨਹੀਂ ਜੀ, ਜਦੋਂ ਵੇਸਣ ਭੁੰਨ ਲਿਆ ਗੂੰਦ ਪਾਉਣੀ ਹੈ, ਕਿਉਂਕਿ ਗੂੰਦ ਕੱਚੀ ਰਹਿ ਜੇ ਉਹ ਦੰਦਾਂ ਨਾਲ ਲੱਗਦੀ ਹੈ, ਉਹ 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 ਟੇਸਟ ਨਹੀਂ ਰਹਿੰਦਾ, ਨਾ ਹੀ ਬੰਦਾ ਖਾਂਦਾ ਨਹੀਂ ਗਾ।
ਵੇਸਣ ਭੁੰਨ ਲਿਆ, ਸਭ ਤੋਂ ਪਹਿਲਾਂ ਗੂੰਦ ਪਾਉਣੀ ਹੈ। ਉਹ ਤੋਂ ਬਾਅਦ ਪੰਜੀਰੀ ਦਾ ਉਹ ਟੇਸਟ ਨਹੀਂ ਰਹਿੰਦਾ, ਖਾਂਦਾ ਨਹੀਂ।
ਉਹ ਜਦੋਂ ਖਾਂਦਾ ਉਹ ਦੰਦਾਂ ਨਾਲ ਚਿੱਪ ਚਿੱਪ ਕਰਦੀ ਹੈ।
ਠੀਕ ਹੈ।
ਉਹਨੂੰ ਤੁਸੀਂ ਪਹਿਲਾਂ ਗੂੰਦ ਪਾਓ, ਜਦੋਂ ਗੂੰਦ ਦੇ ਫੁੱਲੇ ਬਣ ਜਾਣਗੇ ਉਦੋਂ ਤੁਸੀਂ ਉਸ ਤੋਂ ਬਾਅਦ ਖਸਖਸ ਪਾ ਦਿਓ।
ਹੂੰ ਹੂੰ
ਖਸਖਸ ਪਾ ਕੇ ਤੁਸੀਂ ਜਦੋਂ ਲਾਉਣ ਵੇਲੇ ਕਮਰ ਕਸ ਪਾ ਦਿਓ। ਕਮਰ ਕਸ ਪਾ ਕੇ ਤੁਸੀਂ ਜਿਹੜੀਆਂ ਦੂਜੀਆਂ ਚੀਜ਼ਾਂ ਉਹਨੂੰ ਤੁਸੀਂ ਕੜਾਹੀ ਨੂੰ ਥੱਲੇ ਲਾ ਲਓ।
ਹੂੰ
ਥੱਲੇ ਲਾਉਣ ਸਾਰ ਜਿਹੜਾ ਆਪਣਾ ਦੂਜਾ ਮਿਕਸ ਕੀਤਾ ਸਾਰੀਆਂ ਚੀਜ਼ਾਂ, ਹਾਂ, ਉਹ ਤੁਸੀਂ ਉਹ ਵਿੱਚ ਪਾ ਦਿਓ ਅਤੇ ਉਹਨੂੰ ਹਿਲਾਉਂਦੇ ਜਾਓ, ਨਾ ਕਿ ਵੀ ਉਹ ਥੱਲੇ ਲੱਗ ਕੇ ਕੜੱਤਣ ਆਉਣ ਲੱਗ ਜੇ।
ਹੂੰ ਸਮਾਨ ਸੀ, ਸਾਰੀ ਸਮੱਗਰੀ ਉਹ ਪਾ ਦੇਣੀ। ਹਾਂਜੀ। ਕੜੱਤਣ ਆਉਣ ਲੱਗ ਗਈ।
ਹਾਂ, ਅਤੇ ਜੇ ਤੁਸੀਂ ਉਹ ਕ ਵੀ ਥੋ ਠੰਡੀ ਹੋ ਗਈ, ਉਹ ਤੁਹਾਡੀ ਮਰਜ਼ੀ ਹੈ, ਜੇ ਦੇਸੀ ਖੰਡ ਪਾਉਣੀ ਦੇਸੀ ਪਾ ਲਓ, ਜੇ ਭਾਈ ਤੁਸੀਂ ਕਿਸੇ ਨੂੰ ਸ਼ੂਗਰ ਹੈ ਉਹ ਸ਼ੱਕਰ ਵੀ ਪਾ ਸਕਦਾ।
ਹੂੰ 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 ਹੂੰ
ਹਾਂ, ਵੈਸੇ ਤਾਂ ਖੰਡ ਹੀ ਬਣੀ ਹੈ, ਦੇਸੀ ਬੂਰਾ ਖੰਡ ਪਾ ਲੈਂਦੇ ਆ, ਉਹ ਆਪਦੀ ਲੋੜ ਮੁਤਾਬਕ ਕੋਈ ਗੁੜ ਕੁੱਟ ਕੇ ਕੋਈ ਸ਼ੱਕਰ ਕੋ ਪਾ ਲੈਂਦਾ ਅਤੇ ਉਹ ਤੁਸੀਂ ਠੰਡਾ ਹੋਣ 'ਤੇ ਕਿਸੇ ਭਾਂਡੇ 'ਚ ਪਾਓ।
ਹਾਂਜੀ। ਹੂੰ
ਤੁਸੀਂ ਆਏ ਸਾਲ ਸਿਆਲ 'ਚ ਇਹ ਖਾਓ, ਤੁਹਾਡੇ ਗੋਡੇ, ਮੈਨੂੰ ਐਡੀ ਪ੍ਰੋਬਲਮ ਵੀ ਆ ਗਈ ਸੀ, ਮੇਰੇ ਗੋਡੇ ਗੋਡੇ ਜਮਾਂ ਵੀ ਨਹੀਂ ਦੁਖੇ।
ਹੂੰ ਹੂੰ ਪਰ ਮੰਮੀ ਦੇ ਗੋਡੇ ਬਿਲਕੁਲ ਠੀਕ ਰਹੇ ਜੀ,
ਮੈਂ ਇੱਕ ਸਾਲ ਨਹੀਂ, ਉਦੋਂ ਜਦੋਂ ਆਪਾਂ ਨੂੰ ਪ੍ਰੋਬਲਮ ਮੈਨੂੰ ਆਈ ਆ ਉਦੋਂ ਨਹੀਂ ਮੈਂ ਖਾਧੀ ਗਈ, ਕਿਉਂਕਿ ਉਹ ਪੰਜੀਰੀ ਸਿੱਟਣੀ ਪਈ।
ਉਦੋਂ ਨਹੀਂ ਖਾਧੇ। ਹੂੰ
ਅਤੇ ਨਹੀਂ ਆਪਾਂ ਆਏ ਸਾਲ, ਹੁਣ ਮੈਨੂੰ ਕਿੰਨੇ ਸਾਲ ਹੋ ਗਏ, ਆਪਾਂ ਵੇਲਾ ਸਾਰਾ ਪਰਿਵਾਰ ਹੀ ਖਾ ਲੈਂਦੇ ਹਾਂ ਵੈਸੇ ਤਾਂ।
ਸਾਰਾ ਹੀ ਖਾ ਲੈਂਦੇ ਆ।
ਹਾਂ, ਅਤੇ ਵੀ ਬਹੁਤ ਉਹ,
ਹਾਂਜੀ ਹਾਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇਕੱਲੇ ਗੋਡਿਆਂ ਤੋਂ ਨਹੀਂ ਦਰਸ਼ਕੋ, ਇਹ ਢੂਈ ਤੋਂ ਵੀ ਚੰਗੀਆਂ ਏ, ਸਾਰੇ ਸਰੀਰ ਨੂੰ ਸਾਡੇ ਤਾਕਤ ਦਿੰਦੇ ਆ।
ਹਾਂ, ਢੂਹੀ ਤੋਂ ਵੀ ਹੈ, ਨਿਗਾਹ ਨੂੰ ਵੀ ਬਹੁਤ, ਹਾਂ, ਸਰੀਰ ਨੂੰ ਤਾਕਤ ਦਿੰਦੀਆਂ।
ਜਿਹੜੇ ਇਹ 'ਚ ਚਿੱਟੇ ਤਿਲ ਅਲਸੀ ਪਾਈ ਹੋਈ ਆ, ਬਹੁਤ ਚੰਗੀ ਚੀਜ਼ ਆ ਉਹ।
ਹਾਂਜੀ ਹਾਂਜੀ ਹਾਂ, ਬਹੁਤ ਚੰਗੀ ਚੀਜ਼ ਹੈ ਇਹ, ਅਤੇ ਇਹ ਤੁਸੀਂ ਬਣਾ ਕੇ ਆਏ ਸਿਆਲ 'ਚ ਜ਼ਰੂਰ ਖਾਇਆ ਕਰੋ।
ਹੂੰ ਠੀਕ ਹੈ,
ਇਹਦੇ ਨਾਲ ਤੁਹਾਨੂੰ ਬਹੁਤ ਸਰੀਰ ਨੂੰ ਰਾਹਤ ਮਿਲੂ, ਤਾਕਤ ਵੀ ਮਿਲੂ ਮਿਲੂਗੀ, ਕਿਉਂਕਿ ਊਂ ਤਾਂ ਆਪਾਂ ਤੋਂ ਘਿਓ ਨਹੀਂ ਖਾਧਾ ਜਾਂਦਾ, ਬਲੱਡ ਵੱਧਦਾ ਕੁੱਲ ਦਾ, ਇਹ ਘਿਓ ਨੁਕਸਾਨ ਵੀ ਨਹੀਂ ਕਰਦਾ।
ਮਿਲੂਗੀ। ਨਹੀਂ ਖਾਧਾ ਜਾਂਦਾ। ਹਾਂਜੀ। ਹੂੰ ਜਿੰਨੀ ਵੀ ਥੋਥੋਂ ਖਾਧੀ ਜਾਂਦੀ, ਇਹ ਨਹੀਂ ਹੈਗਾ ਵੀ ਚਲੋ ਕੌਲੀ ਭਰ ਕੇ ਆਪਾਂ ਖਾਣੀ ਹੈ, ਕਿਸੇ ਦੇ ਤੇਜ਼ਾਬ ਬਣਦਾ ਉਹਨੂੰ ਤੁਸੀਂ ਇੰਨੀ ਕੁ ਮਾਤਰਾ 'ਚ ਖਾ ਸਕਦੇ ਆ।
ਵੀ ਹਾਂ ਹਾਂ, ਆਪਾਂ ਵੀ ਕੌਲੀ ਭਰ ਕੇ ਇੰਨੀ ਕੁ, ਹਾਂ। ਅਤੇ ਤੁਸੀਂ ਕਾਲੀ ਮਿਰਚ ਤਾਂ ਜ਼ਰੂਰ ਹੀ ਪਾਉਣੀ ਹੈ, ਕਿਉਂਕਿ ਬੇਬਾਦੀ ਨੂੰ ਚੰਗੀ ਹੈ।
ਪਾਉਣੀ ਪਾਉਣੀ ਚੱਕਦੀ ਹੈ।
ਹਾਂ।
ਇਸ ਤੋਂ ਬਿਨਾਂ ਦਰਸ਼ਕੋ ਇਹ ਤਾਂ ਅਸੀਂ ਅੰਦਰੋਂ ਖਾਣਾ, ਤੇ ਇੱਕ ਮੰਮੀ ਮੈਨੂੰ, ਮੈਂ ਖੁਦ ਤੇਲ ਬਣਾਇਆ ਸੀਗਾ, ਮੈਨੂੰ ਕਿਸੇ ਨੇ ਬਾਹਰੋਂ ਦੱਸਿਆ ਸੀਗਾ ਕਿ ਵੀ ਗੋਡਿਆਂ ਲਈ ਤੇਲ ਆ, ਤਾਂ ਉਹਦੇ 'ਚ ਤੁਸੀਂ ਜੈਤੂਨ ਦਾ ਤੇਲ ਲੈਣਾ ਤੇ ਉਹਦੇ ਵਿੱਚ ਤੁਸੀਂ ਜੈਤੂਨ ਦੇ ਤੇਲ ਨੂੰ ਲੋਹੇ ਦੀ ਕੜਾਹੀ 'ਚ ਪਾ ਕੇ ਉਹਨੂੰ ਪੂਰਾ ਕਲਕਾ ਲੈਣਾ ਹੈ, ਆਪਦੀ ਸੂਝ ਮੁਤਾਬਕ ਜਿੰਨੀ ਕੁ ਮਾਤਰਾ ਤੁਸੀਂ ਲੈਣੀ ਆ, ਤੇ ਉਹਦੇ 'ਚ ਕੁਛ ਰਤਨਜੋਤ ਪਾ ਦੇਣਾ ਹੈ ਤੇ ਇੱਕ ਪਾ ਕੁਛ ਥੋੜ੍ਹੀਆਂ ਜਿਹੀਆਂ ਵੱਡੀਆਂ ਲਾਚੀਆਂ ਪਾ ਦੇਣਾ।
ਹੂੰ ਹੂੰ ਠੀਕ ਹੈ। ਠੀਕ। ਹਾਂ ਹਾਂ ਹੂੰ ਹੂੰ। ਠੀਕ ਹੈ।
ਉਹਨੂੰ ਪੂਰਾ ਕਲਕਾ ਲੈਣਾ। ਜਦੋਂ ਉਹਨਾਂ ਦਾ ਅਸਰ ਵਿੱਚ ਪੂਰਾ ਤੇਲ ਦੇ ਚਲਿਆ ਗਿਆ ਤੇ ਤੇਲ ਨੂੰ ਪੁਣ ਲੈਣਾ।
ਹੂੰ।
ਪੁਣਨ ਤੋਂ ਬਾਅਦ ਬਸ ਉਹਨੂੰ ਜਦੋਂ ਕੋਸਾ ਹੋ ਗਿਆ ਤੇ ਆਂਦੇ ਰੋਜ਼ ਸੌਣ ਲੱਗੇ ਆਪਦੇ ਗੋਡੇ, ਜਦੋਂ ਵੀ ਤੁਹਾਡਾ ਸਮਾਂ ਮਿਲਦਾ, ਚਲ ਆਪਾਂ ਨੂੰ ਕੋਸ਼ਿਸ਼ ਹੁੰਦੀ ਵੀ ਸੌਣ ਲੱਗੇ ਮੰਨ ਲਓ ਵੀ ਚਲੋ ਉੱਤੇ ਕੱਪੜਾ ਲਿਆ ਜਾਂਦਾ, ਉਵੇਂ ਆਪਾਂ ਤੁਰੇ ਫਿਰਦੇ।
ਠੀਕ ਹੈ। ਹਾਂ। ਹੂੰ। ਹਾਂਜੀ ਹਾਂ, ਨਾਲੇ ਰੈਸਟ ਹੋ ਜਾਂਦੀ ਹੈ।
ਤੇ ਉਹ ਨਾ ਮੈਂ ਤੇਲ ਤਾਂ ਬਣਾ ਲਿਆ, ਉਹ ਮੈਂ ਘਰੇ ਰੱਖੀ ਰੱਖਿਆ। ਠੀਕ ਮੈਨੂੰ ਐ ਸੀ ਵੀ ਸਾਡੇ ਤਾਂ ਠੀਕ ਸੀ ਸਾਰਿਆਂ ਦੇ ਗੋਡੇ ਤੋਂ।
ਹੂੰ
ਮੇਰੇ ਡੈਡੀ ਜੀ ਦੀ ਭੂਆ ਆਈ, ਭੂਆ ਭਜਨੋਂ ਸਾਡੀ ਜੀ, ਉਹ ਆਏ ਤੇ ਉਹਨਾਂ ਦੇ ਗੋਡੇ ਬਹੁਤ ਦੁਖਦੇ ਸੀ ਤੇ ਮੈਂ ਤੇਲ ਚੱਕ ਕੇ ਉਹਨਾਂ ਨੂੰ ਫੜਾਤਾ।
ਹੂੰ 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 ਹੂੰ
ਮੈਂ ਕਿਹਾ, ਭੂਆ ਆਹ ਤੇਲ ਲੈ ਜਾਓ, ਵੀ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਸ਼ਰਤੀ ਹੀ ਆ, ਇੰਨਾ ਵਧੀਆ ਤੇਲ ਆ।
ਹੂੰ
ਤੇ ਉਹਨਾਂ ਨੇ ਉਹ ਤੇਲ ਲਾਉਣ ਲੱਗ ਗਏ ਤੇ ਉਹਨਾਂ ਦੇ ਗੋਡੇ ਠੀਕ ਹੋ ਗਏ।
ਹੂੰ
ਉਸ ਤੋਂ ਬਾਅਦ ਉਹਦੇ ਚ ਮੈਂ ਇੱਕ ਚੀਜ਼ ਇਲਾਇਚੀ ਭੁੱਲ ਗਈ, ਲਾ ਆਹ ਵੱਡੀ ਲਾਚੀ।
ਹੂੰ
ਉਹ ਮੈਨੂੰ ਪੁੱਛਦੇ ਰਹੇ, ਮੈਨੂੰ ਯਾਦ ਨਹੀਂ ਆਇਆ। ਫਿਰ ਮੈਨੂੰ ਇੱਕ ਦਿਨ ਬੈਠੀ ਨੂੰ ਯਾਦ ਆਇਆ ਵੀ ਇਹ ਤਿੰਨ ਚੀਜ਼ਾਂ ਦਾ ਤੇਲ ਬਣਾਇਆ ਸੀਗਾ।
ਹੂੰ ਹੂੰ।
ਤੇ ਦਰਸ਼ਕਾਂ ਨੂੰ ਬਣਾਇਓ ਤੇ ਇਸ ਤੇਲ ਨੂੰ ਤੁਸੀਂ ਜ਼ਰੂਰ ਵਰਤਿਓ, ਤੁਹਾਡੇ ਗੋਡੇ ਠੀਕ ਹੋਣਗੇ। ਬਾਕੀ ਕੋਈ ਗਲਤੀ ਹੋਈ ਜੀ ਉਹਦੇ ਲਈ ਮੁਆਫੀ ਚਾਹੁੰਦੇ ਆ। ਮਿਲਾਂਗੇ ਅਗਲਾ ਨੁਸਖਾ ਲੈ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।